ਸਤਿ ਸ਼੍ਰੀ ਅਕਾਲ ਜੀ, ਫਤਿਹ ਕਲੈਕਸ਼ਨ ਬੁਢਲਾਡਾ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਕੱਟ ਪੀਸ। ਕੱਟ ਪੀਸ ਆਪਣੇ ਕੋਲੇ ਆ ਗਏ ਨੇ ਜੀ ਨਵੇਂ, ਬਹੁਤ ਸੋਹਣੇ ਕੱਟ ਪੀਸ ਆਏ ਨੇ ਜੀ। ਕਲਰ ਡਿਜ਼ਾਈਨ ਚੈੱਕ ਕਰੋ ਜੀ, ਬੜੇ ਪਿਆਰਾ ਕੱਪੜਾ ਹੈ ਜੀ, ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ ਜੀ। ਸਟੱਫ ਆਏਗਾ ਪਿਓਰ ਕਾਟਨ, ਕੋਈ ਮਿਕਸ ਸਟੱਫ ਨਹੀਂ ਹੈ, ਬਹੁਤ ਸੋਹਣਾ ਸਟੱਫ ਹੈ ਜੀ। ਕਲਰ ਚੈੱਕ ਕਰੋ ਜੀ, ਬਲੈਕ ਦੇ ਉੱਤੇ ਪ੍ਰਿੰਟਿੰਗ ਹੈ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ। ਸੈਕਿੰਡ ਤੁਸੀਂ ਦੇਖੋ ਜੀ, ਗ੍ਰੇ ਕਲਰ ਦੇ ਉੱਤੇ ਹੈ, ਗ੍ਰੇ ਕਲਰ ਦੇ ਉੱਤੇ ਪ੍ਰਿੰਟ ਹੈ ਜੀ। ਨਾਲ ਤੁਸੀਂ ਬਲੈਕ ਬਾਟਮ ਵੀ ਲੈ ਸਕਦੇ ਹੋ, ਬਲੈਕ ਕਲਰ ਦੀ ਬਾਟਮ ਲਗਾ ਕੇ ਸੂਟ ਰੈਡੀ ਹੋਊਗਾ ਜੀ, ਜਾਂ ਫਿਰ ਤੁਸੀਂ ਪੂਰਾ ਸੂਟ ਬਾਈ ਕਰ ਸਕਦੇ ਹੋ ਸਾਡੇ ਤੋਂ। ਇਹ ਸੂਟ ਨੇ ਜਿਹੜੇ ਰਹਿਣਗੇ ਜੀ ਸਾਰੇ ਤਕਰੀਬਨ ਅੱਜ ਸੂਟਾਂ ਦੀ ਲੈਂਥ ਦੇ ਵਿੱਚ ਰਹਿਣਗੇ, ਸ਼ਰਟਾਂ ਦਾ ਕੱਪੜਾ ਬਹੁਤ ਘੱਟ ਹੈ, ਸਾਰੇ ਸੂਟ ਹੀ ਰਹਿਣਗੇ ਜੀ, ਤਕਰੀਬਨ ਸਾਰੇ ਸੂਟ ਹੀ ਮਿਲ ਸਕਦੇ ਆ ਤੁਹਾਨੂੰ। ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਜੀ, ਬਹੁਤ ਸੋਹਣਾ ਸਟੱਫ ਹੈ ਜੀ, ਕਾਟਨ ਦਾ ਸਟੱਫ ਹੈ, ਪਿਓਰ ਕਾਟਨ, ਏਕੇ ਦੀ ਪ੍ਰਿੰਸਿਸ ਕਲੈਕਸ਼ਨ ਹੈ ਜੀ। ਕਲਰ ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣੇ ਕਲਰ ਪ੍ਰਿੰਟ ਆਏ ਨੇ ਜੀ, ਬਹੁਤ ਸੋਹਣੇ ਸੋਹਣੇ ਕਲਰ ਦੇ ਪ੍ਰਿੰਟ ਆਏ ਨੇ ਜੀ। ਤੁਸੀਂ ਇਹ ਸਾਰਾ ਸਾਰਾ ਸੂਟ ਵੀ ਸਾਡੇ ਤੋਂ ਲੈ ਸਕਦੇ ਹੋ। ਇਹਦੇ ਵਿੱਚ 4.5 ਤੋਂ ਲੈ ਕੇ 5 ਮੀਟਰ ਤੱਕ ਦੇ ਸਾਰੇ ਆਪਣੇ ਕੋਲੇ ਕੱਟ ਪੀਸ ਆਏ ਨੇ ਜੀ। 2.5-2.5 ਮੀਟਰ ਦੀ ਜਿਹੜੀਆਂ ਸ਼ਰਟਾਂ ਨੇ ਉਹ ਬਹੁਤ ਘੱਟ ਨੇ, 2-3 ਸ਼ਰਟਾਂ ਹੀ ਆ ਸਿਰਫ 2.5 ਮੀਟਰ ਦੀਆਂ। ਬਾਕੀ ਤਕਰੀਬਨ ਸਾਰਾ ਜਿਹੜਾ ਸਟੱਫ ਹੈ ਆਪਣੇ ਕੋਲੇ 5 ਤੋਂ ਲੈ ਕੇ 4.5 ਤੋਂ ਲੈ ਕੇ 5 ਦੇ ਵਿੱਚ ਵਿੱਚ ਹੈ ਜੀ ਆਪਣੇ ਕੋਲੇ। ਪ੍ਰਿੰਟਿੰਗ ਤੁਸੀਂ ਚੈੱਕ ਕਰੋ ਜੀ, ਕਿੱਡੇ ਸੋਹਣੇ ਪ੍ਰਿੰਟ ਆਏ ਨੇ। ਸਟੱਫ ਹੈਗਾ ਪਿਓਰ ਕਾਟਨ, ਬਹੁਤ ਹੀ ਸੋਹਣਾ ਸਟੱਫ ਆਇਆ ਹੋਇਆ, ਬਹੁਤ ਸੋਹਣਾ, ਬਹੁਤ ਸੌਫਟ ਸਟੱਫ ਹੈ ਜੀ। ਨੈਕਸਟ ਕਲਰ ਦੇਖੋ, ਕਲਰ ਤੇ ਪ੍ਰਿੰਟ ਦੇਖੋ ਜੀ, ਬੜੇ ਨਵੇਂ ਨਵੇਂ ਸੋਹਣੇ ਸੋਹਣੇ ਪ੍ਰਿੰਟ ਤੇ ਕਲਰ ਆਏ ਨੇ, ਲਾਜਵਾਬ ਪ੍ਰਿੰਟ ਆਏ ਨੇ ਜੀ, ਬੜੇ ਪਿਆਰੇ ਪ੍ਰਿੰਟ ਨੇ। ਇਹ ਆਪਣੇ ਕੋਲੇ ਜਿਹੜੀ ਪ੍ਰਿੰਸਿਸ ਕਲੈਕਸ਼ਨ ਦੇ ਵਿੱਚ ਜੀ ਪਹਿਲਾਂ ਹਨਾ ਪੁਰਾਣੇ ਪ੍ਰਿੰਟ ਆਉਂਦੇ ਹੁੰਦੇ ਸੀਗੇ ਜਿਹੜੇ ਆਪਾਂ ਪਹਿਲਾਂ ਜਿਵੇਂ ਕੰਪਨੀ ਨੇ ਬਣਾਈ ਸੀ, ਹੁਣ ਜਿਹੜੇ ਇਹ ਨਵੇਂ ਹੁਣ ਥਾਨਾਂ ਤੇ ਲੇਟੈਸਟ ਜਿਹੜਾ ਪ੍ਰਿੰਟ ਚੱਲ ਰਿਹਾ ਉਸ ਪ੍ਰਿੰਟ ਦੇ ਕੱਟ ਪੀਸ ਆਏ ਨੇ ਜੀ ਆਪਣੇ ਕੋਲ ਇਹ। ਕਲਰ ਦੇਖੋ, ਪ੍ਰਿੰਟ ਦੇਖੋ ਜੀ, ਸਟੱਫ ਹੈਗਾ ਏਕੇ ਦਾ, ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ, ਪ੍ਰਿੰਸਿਸ ਕਲੈਕਸ਼ਨ ਹੈ ਜੀ। ਲਾਈਟ ਡਾਰਕ ਸਾਰੇ ਸ਼ੇਡ ਆਏ ਨੇ ਜੀ ਵਿੱਚ। ਤਕਰੀਬਨ ਆਲਮੋਸਟ 5 ਮੀਟਰ ਦੀ ਕੱਟ ਹੋਏਗੀ, 4.5, 5, ਜਾਂ ਫਿਰ ਅਸੀਂ ਤੁਹਾਨੂੰ ਪੂਰਾ ਕਰਕੇ ਦੇ ਦਾਂਗੇ ਜੀ 3.5 ਤੇ 1.5 ਦਾ ਪੀਸ ਲਾ ਕੇ, ਜਾਂ ਫਿਰ 4 ਤੇ 2 ਦਾ ਪੀਸ ਲਗਾ ਕੇ। ਸਾਰੀ ਪ੍ਰਿੰਟ ਬਹੁਤ ਸੋਹਣੇ ਸੋਹਣੇ ਆਏ ਨੇ ਜੀ।
ਇਹ ਜਿਵੇਂ ਬਲੈਕ, ਇਹ ਪਹਿਲਾਂ ਪਿੰਕ ਦੇ ਵਿੱਚ ਆਪਣੇ ਕੋਲੇ ਆਇਆ ਸੀ, ਜਿਹਦੇ ਨਾਲ ਤੁਸੀਂ ਬਲੈਕ ਬਾਟਮ ਵੀ ਲਗਾ ਸਕਦੇ ਹੋ, ਪਿੰਕ ਬਾਟਮ ਵੀ ਲਗਾ ਸਕਦੇ ਹੋ, ਸਕਾਈ ਬਲੂ ਬਾਟਮ ਵੀ ਲਗਾ ਸਕਦੇ ਹੋ। ਇਹਨਾਂ ਨਾਲ ਤਿੰਨ ਚਾਰ ਕਲਰ ਦੀਆਂ ਜਿਹੜੀਆਂ ਬਾਟਮ ਲੱਗ ਜਾਣਗੀਆਂ। ਜਿੱਦਾਂ ਇਹ ਵਾਲਾ ਡਿਜ਼ਾਈਨ ਇਹ ਆਪਣੇ ਕੋਲੇ ਦੁਬਾਰਾ ਆਇਆ ਜੀ, ਪਹਿਲਾਂ ਵੀ ਇੱਕ ਵਾਰੀ ਆਇਆ ਸੀਗਾ। ਇਹਦੇ ਨਾਲ ਤੁਸੀਂ ਇਹ ਵਾਲੀ ਬਾਟਮ ਲੈ ਸਕਦੇ ਹੋ। ਇਸ ਤੋਂ ਬਾਅਦ ਗ੍ਰੇ ਕਲਰ ਦੇ ਵਿੱਚ ਹੈ ਜੀ, ਪਿੰਕ ਫਲਾਵਰ ਬਣੇ ਹੋਏ ਨੇ, ਪੱਤੀਆਂ ਜ਼ਿਆਦਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ। ਇਹ ਵਾਲੇ ਡਿਜ਼ਾਈਨ ਦੇ ਆਲਮੋਸਟ ਸਾਰੇ ਕਲਰ ਆਪਣੇ ਕੋਲੇ ਆਏ ਨੇ ਜੀ। ਗ੍ਰੀਨ, ਯੈਲੋ ਤੇ ਪਿੰਕ, ਤਿੰਨ ਕਲਰਾਂ ਦੇ ਵਿੱਚ ਆਇਆ ਸੀ ਇਹ ਡਿਜ਼ਾਈਨ, ਤਿੰਨੇ ਕਲਰ ਆਪਣੇ ਕੋਲੇ ਹੈਗੇ ਨੇ। ਇਹ ਵਾਲਾ ਪੀਸ ਦੇਖੋ ਜੀ, ਕਿੱਡਾ ਸੋਹਣਾ ਪ੍ਰਿੰਟ ਹੈ, ਗ੍ਰੇ ਦੇ ਉੱਪਰ ਫਲਾਵਰ ਬਣੇ ਹੋਏ ਨੇ। ਇਹ ਹੈਗਾ ਜੀ ਮਹਿੰਦੀ ਕਲਰ ਦਾ ਪੀਸ। ਕੱਟ ਪੀਸਾਂ ਦੀ ਜਿਹੜੀ ਕੁਆਲਿਟੀ ਰਹੇਗੀ, ਬਹੁਤ ਵਧੀਆ ਕੁਆਲਿਟੀ ਦੇ ਕੱਟ ਪੀਸ ਰਹਿਣਗੇ ਜੀ। ਇਹ ਜਿਹੜੇ ਕੱਟ ਪੀਸ ਤੁਹਾਨੂੰ ਮੈਂ ਦਿਖਾਏ ਨੇ ਜੀ, ਇਹ ਸਾਰੇ ਹੈਗੇ ਆ ਜੀ 100 ਰੁਪਏ ਮੀਟਰ ਵਾਲੇ। ਇਸ ਤੋਂ ਬਾਅਦ ਮੈਂ ਤੁਹਾਨੂੰ ਜਿਹੜੀ ਨਵੀਂ ਚੀਜ਼ ਅੱਜ ਆਈ ਹੈ ਜੀ, ਇਸ ਤੋਂ ਬਾਅਦ ਜਿਹੜੀ ਅੱਜ ਦੀ ਟ੍ਰੈਂਡ ਦੇ ਵਿੱਚ ਚੀਜ਼ ਚੱਲ ਰਹੀ ਹੈ, ਕਿਉਂਕਿ ਮੇਰੇ ਕੋਲ ਇਹ ਚੀਜ਼ ਥਾਨਾਂ ਤੇ ਵੀ ਆਇਆ ਸੀ, ਇਹ ਸਟੱਫ ਥਾਨਾਂ ਤੇ ਵੀ ਆਇਆ ਹੋਇਆ ਜੀ। ਥਾਨ ਦੇ ਉੱਪਰ ਆਪਾਂ ਦਿੰਨੇ ਆ ਇਹਨੂੰ 750 ਦਾ ਮੈਚਿੰਗ ਸੂਟ ਬਣਦਾ ਜੀ, ਔਰ 890 ਦੇ ਨੀਅਰ ਅਬਾਊਟ ਇਹ ਆਲ ਓਵਰ ਸੂਟ ਬਣਦਾ। ਔਰ ਇਹਦੇ ਵਿੱਚ ਜਿਹੜਾ ਆਪਣੇ ਕੋਲੇ ਆਏ ਨੇ ਜੀ ਸੇਮ, ਮਤਲਬ ਟੈਬੀ ਲਾਈਨਿੰਗ ਹੁੰਦੀ ਹੈ ਜਿੱਦਾਂ, ਉੱਦਾਂ ਲਾਈਨਿੰਗ ਵਾਲੇ ਪੀਸ ਵੀ ਆਏ ਨੇ ਜੀ, ਆਏ ਨੇ ਪਿਓਰ ਕਾਟਨ ਦੇ ਉੱਤੇ। ਕਲਰ ਚੈੱਕ ਕਰੋ ਜੀ, ਜਿਵੇਂ ਮਰਜ਼ੀ ਤੁਸੀਂ ਸੂਟ ਬਣਾਓ, ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਣਗੇ। ਤੇ ਇਹ ਵਾਲੇ ਪੀਸਾਂ ਦਾ ਰੇਟ ਰਹੇਗਾ ਜੀ 120 ਰੁਪਏ ਪਰ ਮੀਟਰ। ਇਹ ਪੂਰੇ ਪੂਰੇ 5 ਮੀਟਰ ਵੀ ਤੁਹਾਨੂੰ ਮਿਲ ਜਾਣਗੇ। ਸ਼ਾਇਦ ਇਹਦੇ ਵਿੱਚ ਸ਼ਰਟ ਦਾ ਵੀ ਹੋਵੇ, ਕਿਉਂਕਿ ਕੱਪੜਾ ਕਾਫੀ ਲੱਗਦਾ ਇਹ। ਇਹ ਵਾਲਾ ਜਿਹੜਾ ਪੀਸ ਨੇ ਕਾਫੀ ਆਏ ਨੇਗੇ ਇਹ। ਥੋੜ੍ਹਾ ਇਹ ਕਲਰ ਦੇ ਵਿੱਚ ਫਰਕ ਹੈ, ਜਿੱਦਾਂ ਇਹ ਹੈਗਾ ਪੈਰਟ ਜੀ ਟੋਨ ਦੇ ਵਿੱਚ ਹੈ, ਇਹ ਥੋੜ੍ਹਾ ਜਿਹਾ ਯੈਲੋਇਸ਼ ਹੈ, ਨਿਓਨ ਯੈਲੋ ਜਿਹਾ। ਇਹ ਹੈਗੇ ਨੇ ਜੀ 120 ਰੁਪਏ ਮੀਟਰ ਵਾਲੇ। ਇਸ ਤੋਂ ਬਾਅਦ ਜੀ ਆਪਣੇ ਕੋਲੇ ਆਏ ਨੇ ਜੀ ਲਗਜ਼ਰੀ ਪ੍ਰਿੰਟ ਦੇ ਸੂਟ ਆਏ ਨੇਗੇ। ਇਹ ਆਪਣੇ ਕੋਲੇ ਇਹ ਪੂਰੀ ਗੱਠ ਆਈ ਹੈ ਜੀ ਇਹਨਾਂ ਦੀ। ਇਹ ਸਟੱਫ ਵੀ ਸੋਹਣਾ ਤੇ ਇਹਦਾ ਰੇਟ ਵੀ ਬਹੁਤ ਜਾਇਜ਼ ਜਿਹਾ ਰੇਟ ਹੈ ਜੀ ਇਹਦਾ। ਬਹੁਤ ਸੋਹਣਾ ਕੱਪੜਾ ਹੈ ਜੀ ਇਹ, ਪਿਓਰ ਕਾਟਨ ਹੈ, ਕਲਰ ਵਗੈਰਾ ਖਰਾਬ ਹੋਣ ਦਾ ਕੋਈ ਇੱਦਾਂ ਦੀ ਇਸ਼ੂ ਵਾਲੀ ਗੱਲ ਨਹੀਂ। ਬਹੁਤ ਦੇਖੋ ਕੱਪੜਾ ਦੇਖੋ, ਪਿਓਰ ਕਾਟਨ ਸਟੱਫ ਹੈ ਜੀ ਇਹ। ਲਗਜ਼ਰੀ ਪ੍ਰਿੰਟ ਆਇਆ ਜੀ ਇਹ।
ਇਹਦੇ ਤੁਸੀਂ ਕਲਰ ਪ੍ਰਿੰਟ ਚੈੱਕ ਕਰ ਸਕਦੇ ਹੋ। ਇਹ ਹੈਗਾ ਜੀ ਮਜੰਟਾ ਕਲਰ ਦੇ ਵਿੱਚ, ਇਹ ਸੀਗਾ ਬਲੈਕ ਕਲਰ ਦੇ ਵਿੱਚ। ਇਹ ਤੁਹਾਨੂੰ ਸਾਰਾ ਪੀਸ ਹੈ ਜਿਹੜਾ ਇਹ 2.5 ਮੀਟਰ ਤੇ ਦੀ ਕੱਟ ਦੇ ਵਿੱਚ ਮਿਲੂਗਾ ਜੀ। ਇਹ ਤੁਸੀਂ ਦੋ ਪੀਸ 5 ਮੀਟਰ ਦੇ ਵੀ ਲੈ ਸਕਦੇ ਹੋ, ਦੋ ਪੀਸ ਨਾਲ 5 ਮੀਟਰ ਬਣ ਜਾਏਗਾ। ਪ੍ਰੋਪਰ 2.5 ਮੀਟਰ ਦੀ ਕੱਟ ਦੇ ਪੀਸ ਨੇ ਜੀ ਇਹ, 2.5-2.5 ਮੀਟਰ ਦੀ ਕੱਟ ਦੇ ਪੀਸ ਨੇ ਜੀ ਇਹ ਸਾਰੇ। ਇਹ ਸਾਰੇ ਇਹਦੇ ਡਿਜ਼ਾਈਨ ਨੇ। ਕਾਫੀ ਕੁਆਂਟੀਟੀ ਦੇ ਵਿੱਚ ਮਾਲ ਆਇਆ ਜੀ। ਇਹ ਸਾਰੇ ਕਲਰ ਨੇ ਇਹਨਾਂ ਡਿਜ਼ਾਈਨਾਂ ਦੇ ਬਣੇ ਹੋਏ। ਕਲਰ ਪ੍ਰਿੰਟ ਇਹਦੇ ਸਾਰੇ ਜਿਹੜੇ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ ਜੀ, ਉਹ ਵਾਲੇ ਕਲਰ ਪ੍ਰਿੰਟ ਆਏ ਨੇ ਸਾਰੇ ਇਹਦੇ। ਇਹ ਹੈਗਾ ਜੀ ਇੱਕ ਪੀਸ ਹੈ 2.5 ਮੀਟਰ ਦਾ 200 ਰੁਪਏ ਦਾ, ਦੋ ਪੀਸ ਹੋ ਜਾਣਗੇ ਜੀ 400 ਰੁਪਏ ਦੇ। 2.5 ਮੀਟਰ ਦਾ ਇੱਕ ਪੀਸ ਹੈ ਜੀ 200 ਰੁਪਏ ਦਾ, ਜਿਹੜੇ ਇਹਦੇ ਦੋ ਪੀਸ ਹੋ ਜਾਣਗੇ ਉਹ 400 ਰੁਪਏ ਦੇ ਨੇ। ਇਸ ਤੋਂ ਬਾਅਦ ਇਹਦੇ ਵਿੱਚ ਕੁਛ ਕੁ ਦੋ ਕੁ ਪੀਸ ਇਹਦੇ ਆਏ ਨੇ ਜੀ, ਦੋ ਤਿੰਨ ਸੂਟਾਂ ਦਾ ਜਿਹੜਾ ਆਇਆ ਰਿਓਨ ਵੀ ਆਇਆ, ਰਿਓਨ ਸਟੱਫ ਦੇ ਵਿੱਚ ਵੀ ਆਏ ਨੇ, ਜਿਵੇਂ ਇਹ ਰਿਓਨ ਦੇ ਪੀਸ ਨੇ ਇਹ। ਰੇਟ ਇਹਨਾਂ ਦਾ ਵੀ ਸੇਮ ਰਹੇਗਾ ਜੀ। ਹੈ ਇਹ ਵੀ ਲਗਜ਼ਰੀ ਪ੍ਰਿੰਟ ਵਾਲੇ ਨੇ ਜੀ। ਸੇਮ ਰੇਟ ਰਹੇਗਾ ਜੀ, ਇੱਕ ਪੀਸ 200 ਰੁਪਏ ਦਾ, 2.5 ਮੀਟਰ ਦਾ ਇੱਕ ਪੀਸ 200 ਦਾ ਜੀ। ਤੁਸੀਂ ਦੋ ਪੀਸ ਲੈ ਲਓ 500 ਰੁਪਏ ਦੇ ਹੋ ਜਾਣਗੇ, ਸੌਰੀ 400 ਰੁਪਏ ਦੇ ਹੋ ਜਾਣਗੇ। ਕਲਰ ਇਹਦੇ ਸਾਰੇ ਬਹੁਤ ਸੋਹਣੇ ਸੋਹਣੇ ਕਲਰ ਆਏ ਨੇ ਜੀ ਇਹਨਾਂ ਦੇ। ਕਲਰ ਤੇ ਪ੍ਰਿੰਟ ਬਹੁਤ ਸੋਹਣੇ ਆਏ ਨੇ ਜੀ ਇਹਦੇ, ਔਰ ਸਟੱਫ ਵੀ ਬਹੁਤ ਸੋਹਣਾ ਹੈ, ਕਾਟਨ ਦਾ, ਪਿਓਰ ਕਾਟਨ ਸਟੱਫ ਹੈ ਜੀ। 200 ਰੁਪਏ ਦਾ ਪੀਸ ਰਹਿਣ ਵਾਲਾ ਹੈ। ਕਲਰ ਵੀ ਡਾਰਕ ਡਾਰਕ ਕਲਰ ਆਏ ਨੇ ਸਾਰੇ। ਇਹ ਪ੍ਰੋਪਰ ਮਹਿਰੂਨ ਕਲਰ ਹੈ ਜੀ, ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਬ੍ਰਾਈਟ ਆ ਰਿਹਾ। ਪ੍ਰਿੰਟ ਦੇਖੋ ਜੀ ਕਿੱਡੇ ਸੋਹਣੇ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਨੇ ਜੀ ਇਹਦੇ। ਪ੍ਰਿੰਟ ਦੇਖੋ ਜੀ ਕਿੰਨੇ ਸੋਹਣੇ ਆਏ ਨੇ। ਮਜੰਟਾ ਹੋ ਗਿਆ ਜਿਵੇਂ ਇਹ, ਪਰਪਲ ਦੇ ਵਿੱਚ ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਨੇ ਜੀ ਇਹਦੇ। ਕੱਪੜਾ ਵੀ ਬਹੁਤ ਸੋਹਣਾ ਹੈ ਜੀ, ਪਿਓਰ ਕਾਟਨ ਹੈ ਜੀ, ਗਰਮੀ ਦੇ ਵਿੱਚ ਪਾਉਣ ਲਈ ਬਹੁਤ ਸੋਹਣਾ ਸਟੱਫ ਹੈ ਜੀ। ਪ੍ਰਿੰਟ ਵੀ ਸੋਹਣਾ ਹੈ ਔਰ ਸਟੱਫ ਵੀ ਸੋਹਣਾ, ਬਹੁਤ ਸੋਹਣਾ ਸਟੱਫ ਹੈ, ਬਿਲਕੁਲ ਗਰਮੀ ਦੇ ਵਿੱਚ ਪਾਉਣ ਲਈ ਪਤਲਾ ਜਿਹਾ ਕੱਪੜਾ ਹੈ ਜੀ, ਬੜਾ ਸੋਹਣਾ ਸਟੱਫ ਰਹਿਣ ਵਾਲਾ ਹੈ।
ਇਹਨਾਂ ਦਾ ਰੇਟ ਹੈ ਜੀ, ਇੱਕ ਪੀਸ ਹੈ ਜਿਹੜਾ 2.5 ਮੀਟਰ ਦਾ। ਇਸ ਤੋਂ ਬਾਅਦ ਜੀ ਇਹ ਵਾਲੇ ਆ ਗਏ। ਇਹ ਮੈਂ ਤੁਹਾਨੂੰ ਦੱਸਿਆ ਸੀ ਜੀ, ਆਪਣੇ ਕੋਲੇ ਪੂਰੀ ਗੱਠ ਆਈ ਹੈ ਜੀ ਇਹਨਾਂ ਦੀ, ਕਾਫੀ ਕੁਆਂਟੀਟੀ ਦੇ ਵਿੱਚ ਮਾਲ ਆਇਆ ਜੀ ਇਹਨਾਂ ਦਾ ਆਪਣੇ ਕੋਲੇ। ਜਿਵੇਂ ਇਹ ਇੱਕ ਪੀਸ ਆ ਹੋ ਗਿਆ ਜੀ, ਇੱਕ ਪੀਸ ਆ ਹੈ, ਇਹਦੇ ਮਤਲਬ ਦੋ ਦੋ ਪੀਸ ਮਿਲਾ ਕੇ ਪੂਰਾ ਸੂਟ ਬਣ ਜਾਣਾ। ਇਹਦਾ ਜੀ ਇੱਧਰ ਵੀ ਪਿਆ ਪੀਸ ਤੇ ਦੂਸਰੀ ਗੱਠ ਦੇ ਵਿੱਚ ਵੀ ਪੀਸ ਹੈਗੇ ਨੇ ਇਹਦੇ ਨਾਲ ਦੇ। ਇਹ ਦੇਖੋ, ਗ੍ਰੇ ਕਲਰ ਆ ਗਿਆ। ਮਤਲਬ ਇਹਦਾ ਇੱਕ ਇਹਦੀ ਕੁਆਲਿਟੀ ਹੈਗੀ ਹੈ ਜੀ, 2.5 ਮੀਟਰ ਦਾ ਇੱਕ ਪੀਸ ਹੋਣ ਕਰਕੇ 5 ਮੀਟਰ ਦੇ ਵਿੱਚ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਕੋਈ 4 ਨਹੀਂ ਹੈ, ਕੋਈ 4.5 ਨਹੀਂ ਹੈ, ਬੜਾ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। 2.5 ਮੀਟਰ ਇਹਦੀ ਜਿਹੜਾ ਕੱਪੜੇ ਦੀ ਲੈਂਥ ਰਹਿਣ ਵਾਲੀ ਹੈ ਜੀ। ਦੋ ਪੀਸ ਲੈ ਲਓ, 5 ਮੀਟਰ ਹੋ ਜਾਏਗਾ, ਕੱਲੀ ਸ਼ਰਟ ਪੀਸ ਲੈਣੀ ਹੈ ਤਾਂ 2.5 ਮੀਟਰ ਦੀ ਹੋ ਜਾਏਗੀ। ਤਕਰੀਬਨ ਹਰ ਕਲਰ, ਹਰ ਡਿਜ਼ਾਈਨ ਦੇ ਵਿੱਚ ਦੋ ਪੀਸ ਅਵੇਲੇਬਲ ਨੇ। ਯੈਲੋ ਕਲਰ ਆ ਗਿਆ ਜੀ ਉਹਦੇ ਵਿੱਚ, ਦੇਖੋ। ਇਹ ਆ ਗਿਆ ਜੀ ਪਰਪਲ। ਇਹ ਆਪਣੇ ਕੋਲੇ ਕਾਫੀ ਮਾਲ ਆਇਆ ਜੀ ਤੇ ਇਹਦੇ ਵਿੱਚੋਂ ਤੁਸੀਂ ਕੋਈ ਵੀ ਹਨਾ ਪਸੰਦ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ ਜਾਂ ਫਿਰ ਮੇਰੀ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ। ਇੱਕ ਮੈਂ ਤੁਹਾਨੂੰ ਦਿਖਾਇਆ ਸੀ ਜੀ ਲਾਈਨਾਂ ਵਾਲਾ, ਜਿਹੜਾ ਅੱਜਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਜੀ। ਟੈਬੀ ਲਾਈਨਿੰਗ ਆਉਂਦੀ ਹੈ, ਇਹ ਕਾਟਨ ਹੈ, ਵਿਦਆਊਟ ਲਾਈਨਿੰਗ ਬੇਸ ਹੈ ਜੀ। ਲਾਈਨਿੰਗ ਟੈਬੀ ਦੀ ਤਰ੍ਹਾਂ ਹੈ, ਜਿਵੇਂ ਮਰਜ਼ੀ ਤੁਸੀਂ ਪਾ ਸਕਦੇ ਹੋ। ਟੈਬੀ ਦਾ ਸੂਟ ਆਉਂਦਾ ਜੀ 1500, 1800 ਹਨਾ। ਜਿਹੜੀ ਮੈਚਿੰਗ ਆਉਂਦੀ ਹੈ ਜੀ, ਮੈਚਿੰਗ ਵੀ 1600, 1700 ਦੀ ਆਉਂਦੀ ਹੈ, ਆਲ ਓਵਰ ਤਾਂ ਆਉਂਦਾ ਹੀ 1800 ਪਲੱਸ ਹੈ। ਤੇ ਇਹ ਸੂਟ ਤੁਹਾਨੂੰ ਪਏਗਾ ਜੀ ਸਿਰਫ 120 ਰੁਪਏ ਮੀਟਰ ਦੇ ਹਿਸਾਬ ਨਾਲ। ਤੁਸੀਂ 120 ਰੁਪਏ ਮੀਟਰ ਦੇ ਹਿਸਾਬ ਨਾਲ ਇਹਨੂੰ ਲੈ ਸਕਦੇ ਹੋ। ਬਹੁਤ ਜਾਇਜ਼ ਜਿਹੇ ਰੇਟ ਦੇ ਵਿੱਚ ਇਹ ਸੂਟ ਬਣ ਕੇ ਰੈਡੀ ਹੋਣਗੇ ਜੀ। ਜਿਵੇਂ ਅੱਜ ਕੱਲ੍ਹ ਦੇ ਟ੍ਰੈਂਡ ਦਾ ਸਟੱਫ ਹੈ, ਉਸ ਹਿਸਾਬ ਨਾਲ ਬਹੁਤ ਘੱਟ ਰੇਟ ਦੇ ਵਿੱਚ ਇਹ ਸੂਟ ਬਣ ਕੇ ਰੈਡੀ ਹੋਣਗੇ। ਸਟੱਫ ਬਹੁਤ ਸੋਹਣਾ, ਤੁਸੀਂ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ ਇਹਨੂੰ। ਵਿਦਆਊਟ ਲਾਈਨਿੰਗ ਬੇਸ ਹੈ ਜੀ ਗਰਮੀ ਦਾ। 120 ਰੁਪਏ ਮੀਟਰ ਇਹਦਾ ਰੇਟ ਰਹਿਣ ਵਾਲਾ ਹੈ ਜੀ। ਜਿਹੜੇ ਮੈਂ ਤੁਹਾਨੂੰ ਏਕੇ ਦੇ ਦਿਖਾਏ ਸੀ ਜੀ, ਇਹ ਹੈਗੇ ਏਕੇ ਦੀ ਪ੍ਰਿੰਸਿਸ ਕਲੈਕਸ਼ਨ ਹੈ। ਇਹ ਹੈਗਾ 100 ਰੁਪਏ ਮੀਟਰ ਦੇ ਹਿਸਾਬ ਨਾਲ। ਤੁਸੀਂ 5, 4.5 ਔਰ 4 ਦੇ ਇਹਦੇ ਵਿੱਚ ਪੀਸ ਨਿਕਲਣਗੇ ਜੀ। 2.5 ਮੀਟਰ ਦੇ ਬਹੁਤ ਘੱਟ ਪੀਸ ਹੈ। ਅੱਜ ਦੀ ਜਿਹੜੀ ਗੱਠ ਆਈ ਆਪਣੇ ਲਈ ਬਹੁਤ ਜ਼ਿਆਦਾ ਫਾਇਦੇ ਵਾਲੀ ਜਿਹੜੀ ਗੱਠ ਸੀਗੀ, ਇਹ ਬਹੁਤ ਜ਼ਿਆਦਾ ਫਾਇਦੇ ਵਾਲੇ ਪੀਸ ਆਏ ਨੇ ਜਿਹੜੇ ਅੱਜ ਦੀ ਗੱਠ ਦੇ ਵਿੱਚ ਨਿਕਲੇ ਨੇ ਜੀ। ਸਾਰੇ ਬਹੁਤ ਸੋਹਣੇ ਸੋਹਣੇ ਪੀਸ ਆਏ ਨੇ ਜੀ ਇਹ, ਕਿਉਂਕਿ ਐਂ ਲਗਾ ਲਓ ਜੀ, ਇਹ ਜਿਹੜੇ ਅੱਜ ਦੇ ਪੀਸ ਆਏ ਨੇ ਜੀ, ਸਾਰੀ ਨਵੀਂ ਡਿਜ਼ਾਈਨਿੰਗ ਹੈ ਜਿਹੜੀ ਅੱਜ ਕੱਲ੍ਹ ਟਰੈਂਡ ਦੇ ਵਿੱਚ ਹੈ ਜੀ। ਸਾਰੀ ਏਕੇ ਦੀ ਨਵੀਂ ਕਲੈਕਸ਼ਨ ਆ ਰਹੀ ਹੈ, ਸਾਰੀ ਨਵੀਂ ਡਿਜ਼ਾਈਨਿੰਗ ਆਈ ਹੈ ਜੀ ਇਹ ਕੱਟ ਪੀਸਾਂ ਦੇ ਵਿੱਚ।
ਬਹੁਤ ਸੋਹਣੇ ਸੋਹਣੇ ਡਿਜ਼ਾਈਨਰ ਜਿਹੇ ਸੂਟ ਬਣਨਗੇ ਜੀ, ਅਗਰ ਤੁਸੀਂ ਲੈਸਾਂ ਵਗੈਰਾ ਨਾਲ ਇਹਨੂੰ ਰੈਡੀ ਕਰਕੇ ਬਣਾਓਗੇ। ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰਕੇ ਆਪਣਾ ਆਰਡਰ ਵੀ ਬੁੱਕ ਕਰ ਸਕਦੇ ਹੋ। ਅਗਰ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਸਾਡੀ ਸ਼ਾਪ ਦਾ ਐਡਰੈਸ ਹੈ ਜੀ, ਬੁਢਲਾਡਾ ਤੋਂ ਜਦੋਂ ਆਪਾਂ ਬੋਹਾ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਦੇਖੋ ਇੱਕ ਪੁਲ ਆਉਂਦਾ, ਬੁਢਲਾਡਾ ਸ਼ਹਿਰ ਦੇ ਵਿੱਚ ਹੀ ਪੁਲ ਹੈ ਜੀ। ਉਹ ਪੁਲ ਦੇ ਬਿਲਕੁਲ ਨਾਲ ਹੀ ਸੜਕ ਦੇ ਉੱਤੇ ਆਪਣੀ ਸ਼ਾਪ ਹੈ, ਬਿਲਕੁਲ ਸੜਕ ਦੇ ਉੱਪਰ ਆਪਣੀ ਸ਼ਾਪ ਹੈ ਜੀ। ਆਪਣੇ ਕੋਲੇ ਪਲੇਨ ਸਟੱਫ ਵੀ ਆਇਆ ਜੀ। ਪਲੇਨ ਸਟੱਫ ਤੁਸੀਂ ਇਹਨਾਂ ਨਾਲ ਲਗਾ ਕੇ ਵੀ ਲੈ ਸਕਦੇ ਹੋ, ਬਲੈਕ ਕਲਰ ਹਨਾ, ਜਿਵੇਂ ਵੀ ਜਿਵੇਂ ਇਹ ਸ਼ਰਟ, ਮਤਲਬ ਇਹ ਵੈਸੇ ਤਾਂ ਇਹ ਪੂਰਾ ਸੂਟ ਹੈ, ਅਗਰ ਤੁਸੀਂ ਇਹਨਾਂ ਸ਼ਰਟ ਪੀਸ ਵੀ ਲੈਣਾ ਤਾਂ ਬਲੈਕ ਦੇ ਨਾਲ ਹਨਾ ਬਾਟਮ ਲਗਾ ਕੇ ਤੁਸੀਂ ਪੂਰਾ ਸਟੱਫ ਸੂਟ ਵੀ ਲੈ ਸਕਦੇ ਹੋ, ਬਾਟਮ ਲਗਾ ਕੇ ਵੀ ਲੈ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ। ਪਲੇਨ ਸਟੱਫ ਦੇ ਵਿੱਚ ਆਪਣੇ ਕੋਲੇ ਔਰਗੈਂਜ਼ਾ ਵੀ ਆਇਆ। ਸਟੱਫ ਸਾਰਾ ਹੀ ਆਪਣੇ ਕੋਲੇ ਬਹੁਤ ਸੋਹਣਾ ਸੋਹਣਾ ਸਟੱਫ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਮੈਂ ਪਾਇਆ ਜੀ, ਸਾਰਾ ਹੀ ਸਟੱਫ ਸੁਪਰ ਕੁਆਲਿਟੀ ਦਾ ਸਟੱਫ ਹੈ ਜੀ। 100 ਰੁਪਏ ਮੀਟਰ ਵਾਲੇ ਪੀਸ ਨੇ ਜੀ, 120 ਰੁਪਏ ਮੀਟਰ ਵਾਲੇ ਪੀਸ ਨੇ ਜੀ। ਤੇ ਇਹ ਪੀਸ ਦਾ ਰੇਟ ਹੈਗਾ ਜੀ, 2.5 ਮੀਟਰ ਦਾ ਪੀਸ 200 ਦਾ ਰਹਿਣ ਵਾਲਾ ਹੈ ਤੇ 5 ਮੀਟਰ ਪੂਰਾ ਸੂਟ ਹੋਏਗਾ ਜੀ 400 ਰੁਪਏ ਦਾ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਕੱਟ ਪੀਸ ਦਿਖਾਏ ਆ ਜੀ, ਸਾਰੀ ਸੁਪਰ ਕੁਆਲਿਟੀ ਦੇ ਨੇ। ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ WhatsApp number ਤੇ ਸੈਂਡ ਕਰ ਸਕਦੇ ਹੋ। ਔਰ ਅੱਗੇ ਲਈ ਐਦਾਂ ਦੇ ਕੱਟ ਪੀਸਾਂ ਦੀ ਨਵੇਂ ਨਵੇਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਇਸ ਤੋਂ ਬਾਅਦ ਆਪਾਂ ਜਿਹੜੇ ਤੁਹਾਡੇ ਲਈ ਸਪੈਸ਼ਲ ਜਿਹੜੇ ਕੱਟ ਪੀਸ ਦੀ ਆਫਰਾਂ ਲੈ ਕੇ ਪਹਿਲਾਂ ਵੀ ਆਉਂਦੇ ਰਹੇ ਆ ਜੀ, ਇਸ ਤੋਂ ਬਾਅਦ ਵੀ ਆਉਂਦੇ ਰਵਾਂਗੇ। ਜਿਵੇਂ ਜਿਵੇਂ ਮੌਸਮ ਚੇਂਜ ਹੋਊਗਾ, ਉਸੇ ਉਸੇ ਹਿਸਾਬ ਨਾਲ, ਮੌਸਮ ਦੇ ਹਿਸਾਬ ਨਾਲ ਆਪਾਂ ਕੱਪੜਾ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।